ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ Sekhon Smart Classes ਦੇ ਅਫੀਸ਼ੀਅਲ YouTube channel ਉੱਪਰ। ਦੋਸਤੋ, ਤੁਹਾਨੂੰ ਮੈਂ ਦੱਸ ਦਵਾਂ ਕਿ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ, SGRD coaching centre ਦਾ ਹੀ ਜੋ ਨਿਊ ਚੈਨਲ ਹੈ, Sekhon Smart Classes ਹੈ, ਕੋਈ ਹੋਰ ਚੈਨਲ ਇਹ ਨਹੀਂ ਹੈ। ਤਾਂ ਦੋਸਤੋ, ਜਿਸ ਤਰ੍ਹਾਂ ਕਿ SGRD coaching centre ਵਿੱਚ ਮੈਂ ਕਰਵਾ ਰਿਹਾ ਤੁਹਾਨੂੰ ਕੰਟੈਂਟ, ਉਸੇ ਤਰ੍ਹਾਂ ਹੀ ਇੱਥੇ ਵੀ ਉਹ ਕਲਾਸਿਸ ਦਿੱਤੀਆਂ ਜਾਣਗੀਆਂ। ਬਸ ਡਿਫਰੈਂਸ ਇੰਨਾ ਹੈ ਕਿ ਉੱਥੇ ਲਾਈਵ ਕਲਾਸਿਸ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਫੇਸ ਕਰਨੀ ਪੈ ਰਹੀ ਹੈ ਮੈਨੂੰ, ਤਾਂ ਇੱਥੇ ਕੀ ਹੈ, ਲਾਈਵ ਕਲਾਸ ਦੇ ਲਈ ਹੀ ਇਹ ਚੈਨਲ ਬਣਾਇਆ ਗਿਆ ਹੈ। ਦੋਸਤੋ, ਤੁਹਾਨੂੰ ਲਾਈਵ ਕਲਾਸਿਸ ਇੱਥੇ ਮਿਲਣਗੀਆਂ, ਬਟ YouTube ਦੀ ਇੱਕ ਸ਼ਰਤ ਹੈ ਕਿ 50 ਸਬਸਕ੍ਰਾਈਬਰ ਉੱਥੇ ਹੋਣੇ ਬਹੁਤ ਜ਼ਿਆਦਾ ਜ਼ਰੂਰੀ ਹਨ, ਤਾਂ ਹੀ ਅਸੀਂ ਲਾਈਵ ਕਲਾਸਿਸ ਲੈ ਸਕਦੇ ਹਾਂ ਤੇ ਤੁਸੀਂ ਉਸ ਦੀ ਹੈਲਪ ਲੈ ਸਕਦੇ ਹੋ। ਦੋਸਤੋ, ਤੁਹਾਡੀ ਹੀ ਹੈਲਪ ਦੇ ਨਾਲ ਇਹ ਹੋ ਸਕਦਾ, ਕਿਉਂਕਿ 40 ਹਨ ਜੋ ਕਿ ਕ੍ਰਾਈਟੇਰੀਆ 40 ਪੂਰੇ ਹੋ ਗਏ ਹਨ, ਬਟ ਬਸ ਦੋਸਤੋ 10 ਜੋ ਹਨ ਹੋਰ ਰਹਿ ਗਏ ਹਨ ਅਤੇ ਉਸ ਤੋਂ ਬਾਅਦ ਕੀ ਹੈ, ਲਾਈਵ ਕਲਾਸਿਸ ਸਟਾਰਟ ਹੋ ਜਾਣਗੀਆਂ। ਤਾਂ ਦੋਸਤੋ, ਜੇਕਰ ਤੁਸੀਂ ਹਜੇ ਤੱਕ Sekhon Smart Classes ਨੂੰ ਸਬਸਕ੍ਰਾਈਬ ਨਹੀਂ ਕੀਤਾ, ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਨੂੰ ਸਬਸਕ੍ਰਾਈਬ ਕੀਤਾ ਹੋਇਆ ਹੈ, ਤਾਂ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਵੋ, ਕਿਉਂਕਿ ਦੋਸਤੋ ਉੱਥੇ ਕੰਟੈਂਟ ਜਿਸ ਤਰ੍ਹਾਂ ਦਾ ਪ੍ਰੋਵਾਈਡ ਕੀਤਾ ਜਾ ਰਿਹਾ ਹੈ, ਉਸੇ ਤਰ੍ਹਾਂ ਦਾ ਕੰਟੈਂਟ ਇੱਥੇ ਪ੍ਰੋਵਾਈਡ ਕੀਤਾ ਜਾਵੇ। ਬਸ ਡਿਫਰੈਂਸ ਇੰਨਾ ਕੁ ਹੋਵੇਗਾ ਕਿ ਇੱਥੇ ਥੋੜ੍ਹਾ ਜਿਹਾ ਉਸ ਤੋਂ ਵੱਖਰਾ ਹੋਵੇਗਾ, ਤੁਹਾਨੂੰ ਕੋਈ ਹੋਰ ਕੁਐਸਚਨ ਇੱਥੇ ਦੇਖਣ ਨੂੰ ਮਿਲ ਜਾਇਆ ਕਰਨਗੇ। ਤਾਂ ਦੋਸਤੋ, ਪਹਿਲਾਂ ਤਾਂ ਦੱਬ ਕੇ ਸ਼ੇਅਰ ਕਰ ਦਿਓ ਆਪਦੇ ਦੋਸਤਾਂ, ਮਿੱਤਰਾਂ, ਭੈਣਾਂ, ਭਰਾਵਾਂ, ਰਿਸ਼ਤੇਦਾਰਾਂ ਦੇ ਵਿੱਚ, ਤਾਂ ਜੋ ਸਾਰਿਆਂ ਤੱਕ ਇਹ ਚੈਨਲ ਚਲਾ ਜਾਵੇ ਅਤੇ ਉਹਨਾਂ ਨੂੰ ਕਹਿ ਦੇਣਾ ਕਿ Sekhon Smart Classes ਭਾਈ ਸ਼੍ਰੀ ਗੁਰੂ ਰਾਮਦਾਸ ਜੀ ਕੋਚਿੰਗ ਸੈਂਟਰ ਦਾ ਹੀ ਚੈਨਲ ਹੈ ਤੇ ਇਹ ਕੀ ਹੈ, ਉਸੇ ਸਰ ਦਾ ਹੈ। ਬਸ ਤੁਸੀਂ ਇਹ ਦੱਸ ਦੇਣਾ। ਅਤੇ ਜੇਕਰ ਦੋਸਤੋ, ਪਿਆਰੇ ਦੋਸਤੋ, ਭੈਣੋ, ਭਰਾਵੋ, ਨਿਊ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਤੇ ਅੱਜ ਜੋ ਹੈ, ਅੱਜ ਦਾ ਟੌਪਿਕ ਹੈ ਦੋਸਤੋ, ਆਫਲਾਈਨ ਕਲਾਸਿਸ ਤੁਹਾਨੂੰ ਪ੍ਰੋਵਾਈਡ ਕਰ ਰਿਹਾ ਹਾਂ, ਮਤਲਬ ਕਿ ਰਿਕਾਰਡਡ ਵੀਡੀਓ। guru nanak dev ਜੀ ਦੀ ਅੱਜ ਆਪਾਂ ਗੱਲ ਕਰਾਂਗੇ, ਜੋ ਕਿ ਪੰਜਾਬ ਪੁਲਿਸ ਦੀ ਗੱਲ ਕੀਤੀ ਜਾਵੇ, PSSB ਦੀ ਗੱਲ ਕੀਤੀ ਜਾਵੇ ਦੋਸਤੋ, PSPCL ਅਤੇ ਹੋਰ ETC ਜਿੰਨੇ ਵੀ ਪੇਪਰ ਹਨ, ਪੇਪਰ ਏ ਤਾਂ ਲੈਣਾ ਹੀ ਲੈਣਾ ਹੈ, ਪੰਜਾਬ ਸਰਕਾਰ ਨੇ ਕਿਹਾ ਜੋ ਹੈ ਦੋਸਤੋ। ਤਾਂ ਗੁਰੂ ਨਾਨਕ ਦੇਵ ਜੀ ਦੇ 5 ਤੋਂ 6 ਕੁਐਸਚਨ ਪੁੱਛੇ ਜਾਂਦੇ ਨੇ। ਵੈਸੇ ਤਾਂ ਸਿੱਖਾਂ ਦੇ ਕੁਐਸਚਨ 9 ਤੋਂ 10 ਬਣਦੇ ਹਨ ਪੇਪਰ ਏ ਅਤੇ ਬੀ ਨੂੰ ਰਲਾ ਕੇ, ਬਟ ਦੋਸਤੋ Sri Guru Nanak Dev ਜੀ ਦੇ ਕੁਐਸਚਨ ਜ਼ਿਆਦਾ ਆਉਂਦੇ ਹਨ।
ਤਾਂ ਦੋਸਤੋ, ਜੋ ਕੁਐਸਚਨ ਲੈ ਕੇ ਆਇਆ ਹਾਂ, ਇਹ ਚੰਗੀ ਤਰ੍ਹਾਂ ਦੇ ਨਾਲ ਕਰ ਲੈਣਾ ਤੇ ਪੇਪਰ ਦੇ ਵਿੱਚ ਇਹਨਾਂ ਦੇ ਵਿੱਚੋਂ ਹੀ ਕੁਐਸਚਨ ਹੈ, ਇਹਨਾਂ ਤੋਂ ਬਾਹਰ ਨਹੀਂ ਆਵੇਗਾ, ਤਾਂ ਤੁਹਾਡਾ ਕੀ ਆ, ਨੰਬਰ ਪੱਕਾ ਹੋ ਜਾਵੇਗਾ। ਤਾਂ ਦੋਸਤੋ, ਵੀਡੀਓ ਵਧੀਆ ਲੱਗੀ, ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਦੱਬ ਕੇ ਦੋਸਤੋ ਸ਼ੇਅਰ ਕਰਨਾ, ਤਾਂ ਜੋ ਇਹ ਕੁਐਸਚਨ ਸਾਰਿਆਂ ਤੱਕ ਪਹੁੰਚ ਸਕਣ, ਸਾਰੇ ਇਸ ਦੀ ਕੀ ਹੈ ਹੈਲਪ ਲੈ ਸਕਣ ਅਤੇ ਗੌਰਮੈਂਟ ਜੋਬ ਹਰੇਕ ਨੂੰ ਚਾਹੀਦੀ ਹੈ, ਤਾਂ ਗੌਰਮੈਂਟ ਜੋਬ ਈਜ਼ੀਲੀ ਉਹਨਾਂ ਨੂੰ ਮਿਲ ਜਾਵੇਗੀ ਦੋਸਤੋ, ਜੇਕਰ ਵਧੀਆ ਕੰਟੈਂਟ ਉਹਨਾਂ ਕੋਲ ਜਾਵੇਗਾ। ਵੈਸੇ ਤਾਂ ਬੁੱਕਸ ਬਹੁਤ ਜ਼ਿਆਦਾ ਹਨ, ਜਿੰਨਾ ਮਰਜ਼ੀ ਪੜ੍ਹ ਲਓ, ਬਟ ਪੇਪਰ ਦੇ ਵਿੱਚ ਜੇਕਰ ਆਇਆ ਹੀ ਨਹੀਂ ਉਸ ਵਿੱਚੋਂ, ਤਾਂ ਕੋਈ ਦੋਸਤੋ ਉਸ ਦਾ ਫਾਇਦਾ ਨਹੀਂ। ਤਾਂ ਚੱਲਦੇ ਹਾਂ ਆਪਾਂ ਪਹਿਲੇ ਕੁਐਸਚਨ ਤੇ। ਪਹਿਲਾ ਕੁਐਸਚਨ ਕਹਿੰਦਾ, ਸਿੱਖ ਧਰਮ ਦੇ ਸੰਸਥਾਪਕ ਕੌਣ ਸੀ? ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਹਰਗੋਬਿੰਦ ਜੀ ਜਾਂ ਗੁਰੂ ਗੋਬਿੰਦ ਸਿੰਘ ਜੀ? ਤਾਂ ਇਸ ਦਾ ਰਾਈਟ ਆਨਸਰ ਹੈ, ਸਾਰਿਆਂ ਨੂੰ ਪਤਾ ਹੋਵੇਗਾ, Guru Nanak Dev ji. Very very important, most repeated question ਹੈ ਦੋਸਤੋ ਤੇ ਮੋਸਟ ਇੰਪੋਰਟੈਂਟ ਵੀ ਹੈ ਇਹ ਕੁਐਸਚਨ। ਅਗਲਾ ਕੁਐਸਚਨ ਕਹਿੰਦਾ, ਪੰਜਾਬ ਵਿੱਚ ਭਗਤੀ ਅੰਦੋਲਨ ਦੇ ਸੰਸਥਾਪਕ ਕੌਣ ਸੀ? ਹੁਣ ਦੇਖੋ ਦੋਸਤੋ, ਇਹ ਕੀ ਹੈ ਕੁਐਸਚਨ, ਉਹ ਹੈ ਜੋ ਕਿ ਸਰ ਜੀ ਸਾਰਿਆਂ ਦਾ ਡੋਲੂ ਮਾਂਜ ਕੇ ਰੱਖ ਦਿੰਦਾ ਹੈ। ਬਸ ਐਗਜ਼ਾਮੀਨਰ ਨੇ ਪੁੱਛਣਾ ਹੈ, ਕਿਸ ਤਰੀਕੇ ਨਾਲ ਪੁੱਛਣਾ ਹੈ, ਇਹ ਉਸ ਤੇ ਡਿਪੈਂਡ ਹੈ। ਤਾਂ ਦੇਖੋ, ਹੁਣ ਜੇਕਰ ਸਿੱਖ ਧਰਮ ਦੀ ਗੱਲ ਕੀਤੀ ਜਾਵੇ ਤਾਂ ਗੁਰੂ ਨਾਨਕ ਦੇਵ ਜੀ ਆਵੇਗਾ ਤੇ ਹੋਵੇਗਾ ਵੀ ਪੰਜਾਬ, ਪੰਜਾਬ ਲਿਖਿਆ ਹੋਵੇਗਾ। ਜੇਕਰ ਦੋਸਤੋ ਕੁਝ ਵੀ ਨਾ ਦਿੱਤਾ ਹੋਵੇ ਉੱਥੇ, ਓਨਲੀ ਇੰਨਾ ਹੀ ਲਿਖਿਆ ਹੋਵੇ ਭਗਤੀ ਅੰਦੋਲਨ ਦੇ ਸੰਸਥਾਪਕ ਕੌਣ ਸਨ ਜਾਂ ਉੱਤਰੀ ਭਾਰਤ ਵਿੱਚ ਭਗਤੀ ਅੰਦੋਲਨ ਦੇ ਸੰਸਥਾਪਕ ਕੌਣ, ਤੇ ਆਪਸ਼ਨ ਇਹ ਹੀ ਹੋਣ, ਤਾਂ ਦੋਸਤੋ ਉੱਥੇ ਕੀ ਅਸੀਂ ਰਾਮਾਨੰਦ ਲਾਵਾਂਗੇ। ਬਟ ਇਸ ਕੁਐਸਚਨ ਦਾ ਆਨਸਰ ਤਾਂ ਗੁਰੂ ਨਾਨਕ ਦੇਵ ਜੀ ਹੈ। ਦੋਸਤੋ, ਤੁਹਾਡਾ ਕੀ ਹੈ, ਇੱਕ ਨੰਬਰ ਪੱਕਾ ਵੀ ਹੋ ਸਕਦਾ ਤੇ ਇੱਕ ਨੰਬਰ ਚਲਾ ਵੀ ਜਾ ਸਕਦਾ, ਬਸ ਇਹ ਨਾ ਜਾਵੇ, ਇਸ ਕਰਕੇ ਤੁਹਾਡੀ ਕੀ ਹੈ ਕਨਫਿਊਜ਼ਨ ਦੂਰ ਕਰ ਦਿੱਤੀ ਹੈ ਕਿ ਜਦੋਂ ਪੰਜਾਬ ਆ ਗਿਆ ਉਦੋਂ ਗੁਰੂ ਨਾਨਕ ਦੇਵ ਜੀ ਆਵੇਗਾ ਤੇ ਜਦੋਂ ਉੱਤਰੀ ਭਾਰਤ ਜਾਂ ਕੁਝ ਵੀ ਨਾ ਦਿੱਤਾ ਹੋਵੇ ਤੇ ਆਪਸ਼ਨ ਰਾਮਾਨੰਦ ਜੀ ਹੋਵੇ, ਤਾਂ ਆਪਸ਼ਨ ਰਾਮਾਨੰਦ ਜੀ ਹੀ ਲਾ ਕੇ ਆਵਾਂਗੇ। ਨੈਕਸਟ ਕਹਿੰਦਾ ਹੈ ਜੀ, ਗੁਰੂ ਨਾਨਕ ਦੇਵ ਜੀ ਦਾ ਜਨਮ ਕਿਸ ਸਾਲ ਹੋਇਆ ਸੀ? ਵੈਰੀ ਵੈਰੀ ਇੰਪੋਰਟੈਂਟ, 1469 ਈਸਵੀ। ਜੇਕਰ ਪੂਰੀ ਡੇਟ ਦੇਖਿਆ ਜਾਵੇ ਤਾਂ 15 ਅਪ੍ਰੈਲ, 15 ਅਪ੍ਰੈਲ 1469 ਨੂੰ ਰਾਏ ਭੋਏ ਦੀ ਤਲਵੰਡੀ ਵਿਖੇ ਹੋਇਆ ਸੀ। ਵੈਰੀ ਵੈਰੀ ਇੰਪੋਰਟੈਂਟ, ਪਾਕਿਸਤਾਨ ਦੇ ਵਿੱਚ। ਇਹ ਤੁਸੀਂ ਯਾਦ ਤੇ ਗੁਰੂ ਨਾਨਕ ਦੇਵ ਜੀ ਦੀ ਜੋ ਮੈਰਿਜ ਹੋਈ ਸੀ, ਉਹ ਬਟਾਲਾ ਗੁਰਦਾਸਪੁਰ ਦੇ ਵਿੱਚ ਹੋਈ ਸੀ। ਗੁਰਦੁਆਰਾ ਕਿਹੜਾ ਹੈ ਉੱਥੇ? ਕੰਧ ਸਾਹਿਬ ਗੁਰਦੁਆਰਾ ਹੈ। ਦੋਸਤੋ, ਇਹ ਚੀਜ਼ਾਂ ਨਾ ਨਿੱਕੀਆਂ ਨਿੱਕੀਆਂ ਪੇਪਰ ਦੇ ਵਿੱਚ ਪੁੱਛੀਆਂ ਜਾਂਦੀਆਂ ਹਨ, ਜੋ ਕਿ ਅਸੀਂ ਪੜ੍ਹਦੇ ਨਹੀਂ ਤੇ ਜਦੋਂ ਆ ਜਾਂਦੀਆਂ ਹਨ ਤਾਂ ਉਦੋਂ ਕੀ ਹੈ, ਸਾਰਿਆਂ ਦੇ ਤੋਤੇ ਉੱਡ ਜਾਂਦੇ ਹਨ ਜਿਨ੍ਹਾਂ ਨੇ ਨਹੀਂ ਦੇਖਿਆ ਹੁੰਦਾ। ਤਾਂ ਦੋਸਤੋ, ਜ਼ਿਆਦਾ ਬਟਾਲਾ ਗੁਰਦਾਸਪੁਰ ਦੇ ਵਿੱਚ ਉੱਥੇ ਗੁਰਦੁਆਰਾ ਕੰਧ ਸਾਹਿਬ ਹੈ, ਜਿੱਥੇ ਕਿ ਗੁਰੂ ਨਾਨਕ ਦੇਵ ਜੀ ਦਾ ਵਿਆਹ ਹੋਇਆ ਸੀ ਅਤੇ ਰਾਏ ਭੋਏ ਦੀ ਤਲਵੰਡੀ ਵਿਖੇ 15 ਅਪ੍ਰੈਲ 1469 ਨੂੰ ਪਾਕਿਸਤਾਨ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀ। ਅਤੇ ਜੋ ਇਹਨਾਂ ਨੇ ਗੁਰਦੁਆਰਾ ਇਹਨਾਂ ਨੇ ਨਗਰ ਵਸਾਇਆ ਸੀ, ਉਹ ਕਿਹੜਾ ਸੀ ਦੋਸਤੋ? ਇਹ ਤੁਸੀਂ ਕੀ ਹੈ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਅਤੇ ਜੋ ਵੀ ਇਸ ਦੇ ਬਾਰੇ ਪਤਾ ਹੋਵੇ, ਸ਼੍ਰੀ ਗੁਰੂ ਨਾਨਕ ਦੇਵ ਜੀ ਬਾਰੇ ਪਤਾ ਹੋਵੇ ਕੁਐਸਚਨ, ਉਹ ਤੁਸੀਂ ਆਪਦੀ ਨੌਲੇਜ ਜ਼ਰੂਰ ਸ਼ੇਅਰ ਕਰਨਾ ਕਮੈਂਟ ਸੈਕਸ਼ਨ ਦੇ ਵਿੱਚ। ਨੈਕਸਟ ਕਹਿੰਦਾ ਹੈ ਜੀ, ਗੁਰੂ ਨਾਨਕ ਦੇਵ ਜੀ ਦੇ ਸਮਕਾਲੀ ਮੁਗਲ ਸ਼ਾਸਕ ਕੌਣ ਸੀ? ਗੁਰੂ ਨਾਨਕ ਦੇਵ ਜੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਗੁਰੂ ਨਾਨਕ ਦੇਵ ਜੀ ਦੇ ਮੁਗਲ ਸ਼ਾਸਕ ਦੀ ਗੱਲ ਕੀਤੀ ਜਾਵੇ ਤਾਂ ਦੋਸਤੋ ਡੋਲੂ ਮਾਂਜਣ ਵਾਲਾ ਕੁਐਸਚਨ ਬਣ ਜਾਂਦਾ ਹੈ। ਬਾਬਰ ਵੀ ਸੀ ਅਤੇ ਉਦੋਂ ਹਿਮਾਯੂ ਵੀ ਸੀ। ਵੈਰੀ ਵੈਰੀ ਇੰਪੋਰਟੈਂਟ, ਦੋਨੋਂ ਸਨ ਦੋਸਤੋ। ਇਹਦਾ ਰਾਈਟ ਆਨਸਰ ਦੋਨੋਂ ਆਵੇਗਾ, ਬਟ ਕਾਫੀ ਜਾਣੇ ਬਾਬਰ ਲਾ ਕੇ ਆ ਜਾਣਗੇ ਤੇ ਗਲਤ ਹੋ ਜਾਵੇਗਾ, ਜਾਂ ਇੱਕ ਨੰਬਰ ਜਾਵੇਗਾ ਜਾਂ 1.25 ਨੰਬਰ ਜਾਵੇਗਾ, ਤਾਂ ਇਹ ਨਾ ਜਾਵੇ ਇਸ ਕਰਕੇ ਤੁਹਾਨੂੰ ਪਤਾ ਨਹੀਂ ਸ਼੍ਰੀ ਗੁਰੂ ਨਾਨਕ ਦੇਵ ਜੀ ਬਾਬਰ ਅਤੇ ਹਿਮਾਯੂ ਦੋਨੇ ਸਨ ਦੋਸਤੋ। ਬਾਬਰ ਦਾ ਲੜਕਾ ਹਿਮਾਯੂ ਸੀ, ਇਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਸੀ ਦੋਸਤੋ। ਨੈਕਸਟ ਕੁਐਸਚਨ ਦੀ ਗੱਲ ਕਰੀਏ ਦੋਸਤੋ, ਕਹਿੰਦਾ ਹੈ ਪੇਪਰ ਏ ਦੇ ਵਿੱਚ ਆਉਣ ਵਾਲਾ ਬਹੁਤ ਹੀ ਜ਼ਿਆਦਾ ਪੁੱਛਿਆ ਜਾਣ ਵਾਲਾ ਕੁਐਸਚਨ, ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ, ਇਹ ਸ਼ਬਦ ਕਿਸ ਨੇ ਕਹੇ? ਬਸ ਤੁਹਾਨੂੰ ਮੈਂ ਦੱਸ ਦਵਾਂ ਕਿ ਇਸ ਨੂੰ ਦੇਖਦੇ ਸਾਰ ਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਸਾਡੇ ਦਿਮਾਗ ਵਿੱਚ ਆ ਜਾਂਦਾ ਹੈ ਤੇ ਉਹ ਗਲਤ ਹੋ ਜਾਂਦਾ ਹੈ। ਤਾਂ ਇਹ ਵੀ ਕੀ ਆ, ਡੋਲੂ ਮਾਂਜਣ ਵਾਲਾ ਕੁਐਸਚਨ ਹੈ ਦੋਸਤੋ। ਟੈਂਪੂ ਕੀ ਆ, ਟੇਢਾ ਹੋ ਜਾਵੇਗਾ, ਤਾਂ ਇਹ ਨਾ ਹੋਵੇ, ਇਸ ਲਈ ਤੁਹਾਨੂੰ ਪਤਾ ਨਹੀਂ ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ, ਕਿਉਂਕਿ ਤੁਕਾਂ ਵਾਲੇ ਪ੍ਰਸ਼ਨ ਹਨ ਪੇਪਰ ਏ ਦੇ ਵਿੱਚ ਬਣਦੇ ਹਨ ਦੋਸਤੋ। ਤਾਂ ਭਾਈ ਗੁਰਦਾਸ ਜੀ ਇਹਨਾਂ ਦਾ ਰਾਈਟ ਆਨਸਰ ਹੋਗਾ, ਭਾਈ ਗੁਰਦਾਸ ਜੀ। ਤੇ ਭਾਈ ਗੁਰਦਾਸ ਜੀ ਨੇ ਕਿਹੜਾ ਨਗਰ ਵਸਾਇਆ ਸੀ? ਮਾਨਸਾ ਜ਼ਿਲ੍ਹਾ ਵਸਾਇਆ ਸੀ, ਜੋ ਕਿ ਘੱਟ ਪੜ੍ਹੇ ਲਿਖੇ ਦੇ ਵਿੱਚ 2011 ਸੈਂਸਸ 'ਚ ਕਿਹਾ ਗਿਆ। ਘੱਟ ਪੜ੍ਹੇ ਲਿਖੇ ਲੋਕ ਕਿੱਥੇ ਰਹਿੰਦੇ ਨੇ? ਮਾਨਸਾ ਦੇ ਵਿੱਚ ਰਹਿੰਦੇ ਹਨ। ਤਾਂ ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਕਹਿੰਦਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਕੌਣ ਸਨ? ਸਾਰਿਆਂ ਨੂੰ ਪਤਾ ਹੈ, ਬੱਚੇ ਬੱਚੇ ਨੂੰ ਪਤਾ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਸਿੱਖ ਧਰਮ ਦੇ ਬਾਨੀ, ਉਹਨਾਂ ਦੇ ਪਿਤਾ ਸਨ ਮਹਿਤਾ ਕਾਲੂ ਜੀ। Very very important, Mehta Kalu ji ਇਸ ਦਾ ਰਾਈਟ ਆਨਸਰ ਹੋਵੇਗਾ। ਸਾਰੇ ਸਹੀ ਕਰਕੇ ਆਉਣਗੇ ਕੁਐਸਚਨ। ਕਹਿੰਦਾ ਹੈ ਜੀ, ਗੁਰੂ ਨਾਨਕ ਦੇਵ ਜੀ ਦੀ ਮਾਤਾ ਕੌਣ ਸੀ? ਤਾਂ ਸਾਰਿਆਂ ਨੂੰ ਪਤਾ ਹੈ, ਤ੍ਰਿਪਤਾ ਦੇਵੀ ਜੀ ਇਹਨਾਂ ਦੀ ਮਾਤਾ ਜੀ ਸਨ। Very very important. ਅੱਗੇ ਕਹਿੰਦਾ ਹੈ ਦੋਸਤੋ, ਗੁਰੂ ਨਾਨਕ ਦੇਵ ਜੀ ਦੀਆਂ ਯਾਤਰਾਵਾਂ ਨੂੰ ਕਿਸ ਨਾਮ ਵਜੋਂ ਜਾਣਿਆ ਜਾਂਦਾ ਹੈ? ਬਹੁਤ ਹੀ ਲੈਵਲ ਵਾਲਾ ਕੁਐਸਚਨ। ਤਾਂ ਮੰਜੀਆਂ, ਉਦਾਸੀਆਂ, ਪੀੜ੍ਹੀਆਂ, ਉਪਰੋਕਤ ਕੋਈ ਵੀ ਨਹੀਂ। ਤਾਂ ਇਸਦਾ ਰਾਈਟ ਆਨਸਰ ਹੈ ਦੋਸਤੋ ਉਦਾਸੀਆਂ, ਇਸ ਦਾ ਰਾਈਟ ਆਨਸਰ ਹੈ। ਨੈਕਸਟ ਕਹਿੰਦਾ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਕਿਸ ਸ਼ਹਿਰ ਦੀ ਸਥਾਪਨਾ ਕੀਤੀ ਗਈ ਸੀ? ਤਾਂ ਸ਼ਹਿਰ ਸੀ ਉਹ ਸੀ ਕਰਤਾਰਪੁਰ ਸਾਹਿਬ। ਬਸ ਕੀ ਆ, ਕਰਤਾਰਪੁਰ ਨੂੰ ਦੇਖਦੇ ਦੇਖਦੇ ਕਾਹਲੀ ਕਾਹਲੀ ਦੇ ਵਿੱਚ ਪੇਪਰ ਏ ਦੇ ਵਿੱਚ ਜੇਕਰ ਕੁਐਸਚਨ ਆ ਗਿਆ ਤਾਂ ਤੁਸੀਂ ਆਹ ਲਾ ਆਉਂਦਾ ਤਾਂ ਗਲਤ ਹੋ ਜਾਵੇਗਾ ਦੋਸਤੋ। ਕਰਤਾਰਪੁਰ ਪਾਕਿਸਤਾਨ ਦੇ ਵਿੱਚ ਹੈ, ਇਹ ਤੁਸੀਂ ਯਾਦ ਰੱਖਣਾ ਹੈ। ਤੇ ਇਹ ਕੀ ਹੈ, ਸ਼ਹਿਰ ਦੀ ਸਥਾਪਨਾ ਕੀਤੀ ਸੀ ਗੁਰੂ ਨਾਨਕ ਦੇਵ ਜੀ ਨੇ, ਪਾਕਿਸਤਾਨ ਦੇ ਵਿੱਚ ਹੈ। ਜੋ ਜਲੰਧਰ ਵਿੱਚ ਹੈ, ਇਹ ਕਿਸ ਨੇ ਕੀਤੀ ਸੀ? ਇਹ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਦੋਸਤੋ। ਖਡੂਰ ਸਾਹਿਬ ਕਿਸ ਨੇ ਵਸਾਇਆ ਸੀ, ਇਹ ਵੀ ਕਮੈਂਟ ਸੈਕਸ਼ਨ ਵਿੱਚ ਦੱਸਣਾ, ਤੇ ਤਰਨਤਾਰਨ ਕਿਸ ਨੇ ਵਸਾਇਆ ਸੀ, ਇਹ ਵੀ ਕਮੈਂਟ ਸੈਕਸ਼ਨ ਵਿੱਚ ਤੁਸੀਂ ਦੱਸਣਾ ਹੈ। Very very important question. ਸੰਗਤ ਦੀ ਧਾਰਨਾ ਕਿਸ ਨੇ ਸਥਾਪਿਤ ਕੀਤੀ? ਬਹੁਤ ਹੀ ਜ਼ਿਆਦਾ ਪੁੱਛਿਆ ਜਾਣ ਵਾਲਾ ਕੁਐਸਚਨ। ਸੰਗਤ ਦੀ ਧਾਰਨਾ ਦੋਸਤੋ ਪੁੱਛੀ ਹੈ ਤਾਂ ਸੰਗਤ ਦੇ ਵਿੱਚ ਅਨੁਸ਼ਾਸਨ, ਸੰਗਤ ਦੀ ਧਾਰਨਾ ਪਹਿਲਾਂ ਤਾਂ ਗੱਲ ਕਰ ਲਈਏ ਕਿਸ ਨੇ ਕੀਤੀ ਸੀ? ਗੁਰੂ ਨਾਨਕ ਦੇਵ ਜੀ ਨੇ ਕੀਤੀ ਸੀ। ਲੰਗਰ ਪ੍ਰਥਾ ਦੀ ਜੋ ਪ੍ਰਥਾ ਚਲਾਈ ਸੀ, ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਚਲਾਈ ਸੀ। ਕੀਰਤਨ ਪ੍ਰਥਾ ਚਲਾਈ ਸੀ, ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਚਲਾਈ ਸੀ। ਤੇ ਦੋਸਤੋ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜੇਕਰ ਕੁਐਸਚਨ ਆ ਗਿਆ, ਕੀਰਤਨ ਪ੍ਰਥਾ ਦੇ ਵਿੱਚ ਰਾਗੀ ਪ੍ਰਥਾ ਕਿਸ ਨੇ ਆਰੰਭ ਕੀਤੀ ਸੀ? ਸਾਰੇ ਲਾ ਕੇ ਆਉਣਗੇ ਗੁਰੂ ਨਾਨਕ ਦੇਵ ਜੀ ਨੇ। ਤਾਂ ਦੋਸਤੋ ਉਦੋਂ ਗੁਰੂ ਅਰਜਨ ਦੇਵ ਜੀ ਆਵੇਗਾ, ਗੁਰੂ ਅਰਜਨ ਦੇਵ ਜੀ ਨੇ ਰਾਗੀ ਪ੍ਰਥਾ ਸ਼ੁਰੂ ਕੀਤੀ ਸੀ। Very very important question. 12 ਮਾਹ ਕਿਸ ਗੁਰੂ ਦੀ ਰਚਨਾ ਹੈ? 12 ਮਾਹ ਦੀ ਗੱਲ ਕੀਤੀ ਜਾਵੇ ਤਾਂ 12 ਮਾਹ ਦੋ ਤਰ੍ਹਾਂ ਨਾਲ ਬਣਦਾ, ਇੱਕ ਮਾਝ ਰਾਗ ਦੇ ਵਿੱਚ ਹੈ ਤੇ ਇੱਕ ਕਿਹੜੇ ਦੇ ਵਿੱਚ ਹੈ ਉਹ ਤੁਹਾਨੂੰ ਪਤਾ ਹੀ ਹੋਵੇਗਾ। ਜੇਕਰ ਇਕੱਲਾ 12 ਮਾਹ ਆ ਜਾਵੇ ਤਾਂ ਦੋਸਤੋ ਉਦੋਂ ਆਨਸਰ ਆਵੇਗਾ ਗੁਰੂ ਨਾਨਕ ਦੇਵ ਜੀ, ਤੇ 12 ਮਾਹ ਮਾਝ ਆ ਗਿਆ ਤਾਂ ਉਦੋਂ ਆਵੇਗਾ ਗੁਰੂ ਅਰਜਨ ਦੇਵ ਜੀ। ਦੋਸਤੋ ਉੱਥੇ ਕਨਫਿਊਜ਼ ਨਹੀਂ ਹੋਣਾ, 12 ਮਾਹ ਮਾਝ ਜੇਕਰ ਆ ਗਿਆ ਤਾਂ ਗੁਰੂ ਅਰਜਨ ਦੇਵ ਜੀ, ਜੇਕਰ 12 ਮਾਹ ਇਕੱਲਾ ਹੀ ਆ ਗਿਆ ਤਾਂ ਗੁਰੂ ਨਾਨਕ ਦੇਵ ਜੀ। ਇਹ ਤਾਂ ਕਹਿ ਰਿਹਾ ਕਿਉਂਕਿ ਮਾਸਟਰ ਕੇਡਰ ਦੇ ਵਿੱਚ ਜੋ ਪਿਛਲੀ ਵਾਰ ਪੇਪਰ ਹੋਇਆ ਸੀ ਉਸ ਦੇ ਵਿੱਚ ਪੰਜਾਬੀ ਦੇ ਪੇਪਰ ਵਿੱਚ ਇਹ ਕੁਐਸਚਨ ਬਣਿਆ ਸੀ, 12 ਮਾਹ ਮਾਝ ਦਾ ਕੁਐਸਚਨ ਬਣਿਆ ਹੋਇਆ ਸੀ। ਤਾਂ ਕਾਫੀ ਬੱਚੇ ਉੱਥੇ ਗਲਤ ਕਰਕੇ ਸਨ, ਤਾਂ ਤੁਸੀਂ ਪਿਆਰੇ ਦੋਸਤੋ ਇਹ ਗਲਤ ਨਾ ਕਰਿਓ, ਇਸ ਕਰਕੇ ਕੀ ਹੈ ਕੁਐਸਚਨ ਕਰਵਾਏ ਜਾ ਰਹੇ ਹਨ। ਕਰਤਾਰਪੁਰ ਪਾਕਿਸਤਾਨ ਕਿਹੜੀ ਨਦੀ ਤੇ ਸਥਿਤ ਹੈ? ਤਾਂ ਪਾਕਿਸਤਾਨ ਦੇ ਵਿੱਚ ਇੱਕੋ ਦਰਿਆ ਜਾਂਦਾ ਹੈ, ਉਹ ਜਾਂਦਾ ਹੈ ਰਾਵੀ। ਤੇ ਇਕੱਲਾ ਰਾਵੀ ਹੀ ਨਹੀਂ ਯਾਦ ਕਰਨਾ, ਰਾਵੀ ਦਾ ਸੰਸਕ੍ਰਿਤ ਨਾਮ ਵੀ ਅਸੀਂ ਯਾਦ ਕਰਨਾ ਹੈ, ਸੰਸਕ੍ਰਿਤ ਨਾਮ ਯਾਦ ਕਰਨਾ ਰਾਵੀ। ਪੰਜਾਬੀ ਫੌਂਟ ਜੋ ਪੰਜਾਬੀ ਲੈਂਗੁਏਜ ਹੈ ਉਹ ਟਾਈਪਿੰਗ ਹੈ ਪੂਰੀ ਛਾਣ ਕੇ ਬਣਾਈ ਗਈ ਹੈ, ਤਾਂ ਪੂਰੀ ਛਾਣ ਕੇ ਤੋਂ ਯਾਦ ਰੱਖਣਾ ਹੈ ਪਰੂਸ਼ਨੀ। ਦੋਸਤੋ ਟ੍ਰਿਕ ਹੈ ਇਹ ਪੂਰੀ ਛਾਣ ਕੇ, ਤਾਂ ਪੂਰੀ ਛਾਣ ਕੇ ਨੂੰ ਕਹਾਂਗੇ ਅਸੀਂ ਪਰੂਸ਼ਨੀ ਕਵਾਂਗੇ, ਤੇ ਚਨਾਬ ਨੂੰ ਕਹਾਂਗੇ, ਚਨਾਬ ਤੇ ਕੀ ਹੈ ਸੋਹਣੀ ਮਾਹੀਵਾਲ ਨੇ ਆਸ਼ਕੀ ਕੀਤੀ ਸੀ, ਤਾਂ ਆਸ਼ਕੀ ਤੋਂ ਯਾਦ ਰੱਖਣਾ ਅਸਕੀਨੀ ਸੰਸਕ੍ਰਿਤ ਨਾਮ ਆ ਜਾਂਦਾ ਹੈ। ਸਤਲੁਜ ਤਾਂ ਪੰਜਾਬ ਦੇ ਲੋਕਾਂ ਨੂੰ ਤਰੀ ਪਸੰਦ ਹੈ ਤਾਂ ਸਤਲੁਤਰੀ, ਤੇ ਬਿਆਸ ਪਿੱਛੇ ਆਸ ਲੱਗਿਆ, ਆਸ ਦਾ ਦੂਜਾ ਸਮਾਸੀ ਸ਼ਬਦ ਹੁੰਦਾ ਹੈ ਪਾਸ, ਆਸ ਪਾਸ ਤਾਂ ਉੱਥੇ ਕੀ ਆ ਜਾਵੇਗਾ ਵਿਪਾਸਾ, ਇਸ ਦਾ ਕੀ ਆ ਸੰਸਕ੍ਰਿਤ ਨਾਮ ਹੋ ਜਾਵੇਗਾ। ਵੈਸੇ ਤਾਂ ਅਸੀਂ ਗੱਲ ਕਰ ਰਹੇ ਹਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ, ਤਾਂ ਦੋਸਤੋ ਤੁਹਾਨੂੰ ਮੈਂ ਪੰਜਾਬ ਜੀਓਗ੍ਰਾਫੀ ਦੇ ਜੋ ਕੁਐਸਚਨ ਬਣੇ ਉਹ ਵੀ ਦੱਸ ਦਿੱਤੇ। ਗੁਰੂ ਨਾਨਕ ਦੇਵ ਜੀ ਦੇ ਪੁੱਤਰਾਂ ਦੇ ਨਾਮ ਕੀ ਸਨ? ਤਾਂ ਸਾਰਿਆਂ ਨੂੰ ਪਤਾ ਹੈ ਸ਼੍ਰੀ ਚੰਦ ਅਤੇ ਲਖਮੀ ਦਾਸ ਆਵੇਗਾ ਦੋਸਤੋ। ਸ਼੍ਰੀ ਚੰਦ ਅਤੇ ਲਖਮੀ ਦਾਸ ਇਹਨਾਂ ਦੇ ਪੁੱਤਰਾਂ ਦੇ ਨਾਮ ਸੀ। ਤੇ ਸ਼੍ਰੀ ਚੰਦ ਜੀ ਜੋ ਸਨ ਉਹ ਸਨ ਕਿਹੜੀ ਪ੍ਰਥਾ ਸੀ ਦੋਸਤੋ? ਉਹ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਵਿੱਚ, ਜਿਸ ਦੇ ਕੀ ਹੈ ਸੰਸਥਾਪਕ ਹੋਏ ਹਨ, ਮੋਢੀ ਹੋਏ ਹਨ ਸ਼੍ਰੀ ਚੰਦ ਜੀ। Very very important. ਅੱਗੇ ਕਹਿੰਦਾ ਜਪਜੀ ਸਾਹਿਬ ਦੀ ਰਚਨਾ ਕਿਸ ਨੇ ਕੀਤੀ? ਤਾਂ ਅਸੀਂ ਆਨਸਰ ਤੇ ਫਿਰ ਪਹਿਲਾਂ ਤਾਂ ਦੇਖ ਲਈਏ ਕਿ ਜਪਜੀ ਸਾਹਿਬ ਹੈ ਰਾਗ ਰਹਿਤ ਬਾਣੀ ਹੈ ਦੋਸਤੋ, ਰਾਗ ਰਹਿਤ ਰਾਗ ਮੁਕਤ ਬਾਣੀ ਹੈ। ਜਪਜੀ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਇਸ ਦੇ ਵਿੱਚ 38 ਕੀ ਹਨ? ਪੌੜੀਆਂ ਹਨ। ਤੇ ਜਪਜੀ ਸਾਹਿਬ ਦੀ ਗੱਲ ਕੀਤੀ ਜਾਵੇ, ਇਸ ਵਿੱਚ 2 ਕੀ ਹਨ? ਸ਼ਲੋਕ ਹਨ। ਤੇ ਜਪਜੀ ਸਾਹਿਬ ਰਚਨਾ ਕਿਸ ਦੀ ਹੈ? ਇਹ ਹੈ ਜੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਰਚਨਾ ਹੈ। ਵੈਰੀ ਵੈਰੀ ਇੰਪੋਰਟੈਂਟ ਦੋਸਤੋ। ਨੈਕਸਟ ਕਹਿੰਦਾ ਹੈ, ਗੁਰੂ ਨਾਨਕ ਦੇਵ ਜੀ ਦੇ ਜਨਮ ਸਮੇਂ ਪੰਜਾਬ ਵਿੱਚ ਕਿਸ ਰਾਜਵੰਸ਼ ਦਾ ਰਾਜ ਸੀ? ਤਾਂ ਗੁਰੂ ਨਾਨਕ ਦੇਵ ਜੀ ਦੀ ਗੱਲ ਕੀਤੀ ਜਾਵੇ ਤਾਂ ਇਹ ਰਹੇ ਹਨ 1469 ਤੋਂ ਲੈ ਕੇ 1539 ਤੱਕ। ਤਾਂ ਇੱਥੇ ਸਭ ਤੋਂ ਪਹਿਲਾਂ ਆਪਸ਼ਨਾਂ ਦੇਖਦੇ ਹਾਂ। ਹੁਣ ਲੋਧੀ ਖਾਨਦਾਨ, ਖਿਲਜੀ ਖਾਨਦਾਨ ਇਹ ਤਾਂ ਪਹਿਲਾਂ ਹੋਇਆ, ਸੈਦ ਖਾਨਦਾਨ ਤੇ ਗੁਲਾਮ ਖਾਨਦਾਨ ਆ ਨਹੀਂ ਸਕਦਾ, ਲੋਧੀ ਖਾਨਦਾਨ ਆਵੇਗਾ, ਕਿਉਂਕਿ ਲੋਧੀ ਡਾਇਨਸਟੀ ਕੀ ਹੈ ਇੱਥੇ ਹੋਈ ਹੈ। ਤੇ 1526 ਦੇ ਵਿੱਚ ਤਾਂ ਕੀ ਹੈ ਮੁਗਲ ਆ ਗਏ ਸਨ, ਬਟ ਬਾਬਰ ਦੀ ਇੱਥੇ ਗੱਲ ਹੀ ਨਹੀਂ ਹੋਈ। ਤਾਂ ਦੋਸਤੋ ਇੱਥੇ ਆਨਸਰ ਹੋ ਜਾਵੇਗਾ ਲੋਧੀ ਖਾਨਦਾਨ, ਇਸ ਦਾ ਬਿਲਕੁਲ ਸਹੀ ਆਨਸਰ ਹੋ ਜਾਵੇਗਾ। ਬਾਬਾ ਨਾਨਕ ਦੀਆਂ ਉਦਾਸੀਆਂ ਦਾ ਮੁੱਖ ਉਦੇਸ਼ ਕੀ ਸੀ? ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਉਦਾਸੀਆਂ ਦਾ ਮੁੱਖ ਜੋ ਉਦੇਸ਼ ਸੀ, ਸਿੱਖ ਧਰਮ ਦਾ ਪ੍ਰਚਾਰ ਕਰਨਾ, ਪ੍ਰਾਪਤ ਗਿਆਨ ਦਾ ਪ੍ਰਚਾਰ ਕਰਨਾ, ਸਮਾਜਿਕ ਸੁਧਾਰ ਜਾਂ ਪਰਮਾਤਮਾ ਦੀ ਮਹੱਤਤਾ ਬਾਰੇ ਦੱਸਣਾ। ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ ਇਹ। ਤਾਂ ਇਸ ਦਾ ਰਾਈਟ ਆਨਸਰ ਹੈ ਪ੍ਰਾਪਤ ਗਿਆਨ ਦਾ ਪ੍ਰਚਾਰ ਕਰਨਾ। ਬਸ ਪੇਪਰ ਦੇ ਵਿੱਚ ਬੱਚੇ ਇਸ ਨੂੰ ਕੀ ਕਰਕੇ ਆਉਂਦੇ ਨੇ, ਆਪਦਾ ਕੀ ਆ, ਆਪਦੇ ਤਰਕ ਦੇ ਆਧਾਰ ਤੇ ਸਿੱਖ ਧਰਮ ਦਾ ਪ੍ਰਚਾਰ ਲਾਉਂਦੇ ਹਨ ਤੇ ਕੁਐਸਚਨ ਚੰਗਾ ਭਲਾ ਆਉਂਦਾ ਹੁੰਦਾ ਹੈ, ਗਲਤ ਕਰ ਆਉਂਦੇ ਹਨ। ਤਾਂ ਇਹ ਤਾਂ ਲਿਆਂਦਾ ਗਿਆ ਕੁਐਸਚਨ ਦੋਸਤੋ, ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹੈ। ਕਿਸ ਗੁਰੂ ਨੇ ਕੀਰਤਨ ਪ੍ਰਥਾ ਆਰੰਭ ਕੀਤੀ? ਸਰ ਜੀ ਤੁਸੀਂ ਹੁਣੇ ਦੱਸਿਆ, ਕੀਰਤਨ ਪ੍ਰਥਾ ਹੋ ਗਈ, ਲੰਗਰ ਪ੍ਰਥਾ ਹੋ ਗਈ, ਇਹ ਕੀਤੀਆਂ ਹਨ ਜੀ ਕਿਸ ਨੇ? ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕੀਤੀਆਂ ਹਨ ਸ਼ੁਰੂ, ਤਾਂ ਆਰੰਭ ਕੀਤੀ ਗੁਰੂ ਨਾਨਕ ਦੇਵ ਜੀ ਦਾ ਰਾਈਟ ਆਨਸਰ ਆਵੇਗਾ। ਹਾਂਜੀ, ਜੋ ਹੈ ਲੰਗਰ ਪ੍ਰਥਾ ਦੇ ਵਿੱਚ ਅਨੁਸ਼ਾਸਨ ਦੀ ਪ੍ਰਕਿਰਿਆ ਕਿਸ ਨੇ ਚਲਾਈ ਸੀ? ਉਹ ਚਲਾਈ ਸੀ ਸ਼੍ਰੀ ਗੁਰੂ ਅਮਰਦਾਸ ਜੀ ਨੇ। ਤਾਂ ਗੁਰੂ ਨਾਨਕ ਦੇਵ ਜੀ ਦੇ ਆਪਾਂ ਕੁਐਸਚਨ ਕਰ ਰਹੇ ਤਾਂ ਗੁਰੂ ਨਾਨਕ ਦੇਵ ਜੀ ਕੀਰਤਨ ਪ੍ਰਥਾ ਦਾ ਰਾਈਟ ਆਨਸਰ ਆਵੇਗਾ। ਗੁਰੂ ਨਾਨਕ ਦੇਵ ਜੀ ਨੇ ਕਿਸ ਸਥਾਨ ਤੇ ਗਿਆਨ ਪ੍ਰਾਪਤ ਕੀਤਾ ਸੀ? ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹੜੇ ਸਥਾਨ ਤੇ ਗਿਆਨ ਪ੍ਰਾਪਤ ਕੀਤਾ ਸੀ? ਸਾਰਿਆਂ ਨੂੰ ਪਤਾ ਹੈ ਕਿ ਕਾਲੀ ਬੇਈ ਨਦੀ, ਜੋ ਕਿ ਬਿਆਸ ਦੀ ਸਹਾਇਕ ਨਦੀ ਹੈ ਦੋਸਤੋ, ਸੁਲਤਾਨਪੁਰ ਲੋਧੀ ਦੇ ਵਿੱਚ, ਜੋ ਕਿ ਕਪੂਰਥਲਾ ਦੇ ਵਿੱਚ ਆਉਂਦਾ ਹੈ। ਇਹ ਤੁਸੀਂ ਯਾਦ ਰੱਖਣਾ ਹੈ ਦੋਸਤੋ, ਕਾਲੀ ਬੇਈ ਇਸ ਦਾ ਰਾਈਟ ਆਨਸਰ ਹੋ ਜਾਵੇਗਾ ਜੀ।
ਅੱਗੇ ਕਹਿੰਦਾ ਹੈ, ਉਦਾਸੀਆਂ ਦੀ ਸ਼ੁਰੂਆਤ ਕਰਨ ਦੇ ਗੁਰੂ ਨਾਨਕ ਦੇਵ ਜੀ ਨੇ ਸਭ ਤੋਂ ਪਹਿਲਾਂ ਕਿਹੜੀ ਜਗ੍ਹਾ ਦੀ ਯਾਤਰਾ ਕੀਤੀ? ਤਾਂ ਵੈਰੀ ਵੈਰੀ ਇੰਪੋਰਟੈਂਟ, ਸਭ ਤੋਂ ਪਹਿਲਾਂ ਤਾਂ ਸਾਨੂੰ ਪਤਾ ਹੋਣਾ ਚਾਹੀਦਾ ਕਿ ਉਦਾਸੀਆਂ ਹੋਈਆਂ ਹਨ ਚਾਰ, ਤੇ ਚਾਰ ਉਦਾਸੀਆਂ ਦੇ ਵਿੱਚੋਂ ਦੋਸਤੋ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਹੈ ਕਿ ਕਿਹੜੀ ਕਿਹੜੀ ਡਾਇਰੈਕਸ਼ਨ ਦੇ ਵਿੱਚ, ਮਤਲਬ ਕਿ ਸਾਨੂੰ ਇਹਨਾਂ ਦਾ ਪਤਾ ਚਾਰ ਡਾਇਰੈਕਸ਼ਨਾਂ ਦੇ ਵਿੱਚ ਹੋਈਆਂ ਹਨ ਕਿ ਨਾਰਥ, ਸਾਊਥ, ਈਸਟ ਤੇ ਵੈਸਟ। ਤੇ ਸਭ ਤੋਂ ਪਹਿਲੀ ਉਦਾਸੀ ਕਿੱਥੋਂ ਸ਼ੁਰੂ ਕੀਤੀ ਸੀ, ਇਹ ਤੁਹਾਨੂੰ ਪਤਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਕੀ ਹੈ, ਪੇਪਰ ਦੇ ਵਿੱਚ ਆ ਜਾਵੇਗਾ, ਕਿਸੇ ਦਿਨ ਤੁਹਾਡੇ ਲਈ ਇਹ ਵੀਡੀਓ ਵੀ ਲਿਆਂਦੀ ਜਾਵੇਗੀ ਦੋਸਤੋ, ਜੋ ਕਿ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। ਵੈਸੇ ਤਾਂ ਤੁਹਾਨੂੰ ਕੀ ਹੈ, ਇਸ ਬਾਰੇ ਪਤਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜੇਕਰ ਇਹ ਨਹੀਂ ਪਤਾ ਤੇ ਕੁਐਸਚਨ ਆ ਗਿਆ ਉੱਥੇ ਤਾਂ ਕੀ ਆ, ਉੱਥੇ ਗਲਤ ਵੀ ਹੋ ਸਕਦਾ ਹੈ। ਤਾਂ ਦੇਖਿਆ ਜਾਵੇ ਤਾਂ ਗੁਰੂ ਨਾਨਕ ਦੇਵ ਜੀ ਦੀ ਗੱਲ ਕੀਤੀ ਜਾਵੇ ਤਾਂ ਗੁਰੂ ਨਾਨਕ ਦੇਵ ਜੀ ਨੇ ਸਭ ਤੋਂ ਪਹਿਲੀ ਕੀਤੀ ਸੀ ਜੀ ਪੂਰਬ ਵਾਲੇ ਪਾਸਿਓਂ, ਮਤਲਬ ਕਿ ਪਹਿਲੀ ਉਦਾਸੀ ਇੱਥੇ ਕੀਤੀ ਸੀ, ਫੇਰ ਕੀਤੀ ਸੀ ਦੂਜੀ ਉਦਾਸੀ ਦੱਖਣ ਦੇ ਵਿੱਚ, ਤੀਜੀ ਉਦਾਸੀ ਉੱਤਰ ਦੇ ਵਿੱਚ ਤੇ ਚੌਥੀ ਲਾਸਟ ਦੇ ਵਿੱਚ ਪੱਛਮ ਦੇ ਵਿੱਚ ਕੀਤੀ ਸੀ। ਦੋਸਤੋ ਆਹ ਸੀਕੁਐਂਸ ਯਾਦ ਰੱਖਣੀ ਹੈ ਤੁਸੀਂ, ਪਹਿਲੀ ਪੂਰਬ ਦੇ ਵਿੱਚ, ਦੂਜੀ ਦੱਖਣ ਵਿੱਚ, ਤੀਜੀ ਉੱਤਰ ਵਿੱਚ ਤੇ ਚੌਥੀ ਪੱਛਮ ਦੇ ਵਿੱਚ ਕੀਤੀ ਸੀ। ਇਹ ਤੁਸੀਂ ਯਾਦ ਰੱਖਣੀਆਂ ਹਨ। ਅਤੇ ਜੇਕਰ ਇਹਨਾਂ ਨੇ ਜਿਹੜੀ ਗੱਲ ਪੁੱਛੀ ਹੈ ਕਿ ਗੁਰੂ ਨਾਨਕ ਦੇਵ ਨੇ ਸਭ ਤੋਂ ਪਹਿਲਾਂ ਕਿਹੜੀ ਜਗ੍ਹਾ ਦੀ ਯਾਤਰਾ ਕੀਤੀ, ਤਾਂ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਜੀ ਸੈਦਪੁਰ। ਇਸ ਦਾ ਬਿਲਕੁਲ ਰਾਈਟ ਆਨਸਰ ਹੈ ਜੀ ਸੈਦਪੁਰ। ਨੈਕਸਟ ਕੁਐਸਚਨ ਕਹਿੰਦਾ ਦੋਸਤੋ, ਜੋ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਨੂੰ ਮੰਨਦੇ ਹਨ ਉਹਨਾਂ ਨੂੰ ਹੇਠ ਲਿਖਿਆਂ ਵਿੱਚੋਂ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਸਿੱਖ, ਗੁਰੂ ਦਾ ਚੇਲਾ, ਖਾਲਸਾ ਜਾਂ ਸਿੰਘ? ਤਾਂ ਓਬਵੀਅਸ ਹੈ ਖਾਲਸਾ ਤਾਂ ਉਦੋਂ ਆਇਆ ਹੀ ਨਹੀਂ ਸੀ, ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਆਇਆ ਹੈ, ਤਾਂ ਗੁਰੂ ਦਾ ਚੇਲਾ ਹੋ ਨਹੀਂ ਸਕਦਾ। ਸਿੱਖ ਕੀ ਹੈ ਇਸ ਦਾ ਰਾਈਟ ਆਨਸਰ ਹੋਵੇਗਾ ਦੋਸਤੋ। ਤਾਂ ਦੋਸਤੋ ਇਹ ਸਨ 20 ਕੁਐਸਚਨ, 20 ਦੇ ਵਿੱਚ ਤੁਹਾਡੇ ਕਿੰਨੇ ਸਹੀ ਹੋਏ ਇਹ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਵਿੱਚ ਦੱਸਣਾ ਹੈ। ਪਿਆਰੇ ਪਿਆਰੇ ਦੋਸਤੋ, ਭੈਣੋ, ਭਰਾਵੋ, ਇਹ ਕੀ ਹੈ question very very important paper A ਦੇ ਵਿੱਚ ਇਹ ਕੁਐਸਚਨ ਵਾਰ-ਵਾਰ ਕੀ ਆ ਰਿਪੀਟ ਹੋ ਰਹੇ ਹਨ। ਤੇ ਜੇਕਰ ਤੁਸੀਂ ਇਸ ਚੈਨਲ ਤੇ ਨਿਊ ਵੀਵਰ ਹੋ ਤਾਂ ਸਬਸਕ੍ਰਾਈਬ ਕਰ ਲਵੋ ਅਤੇ 40 ਹੋ ਗਏ ਹਨ ਤੇ 10 ਰਹਿ ਗਏ ਹਨ ਤੇ ਫਿਰ ਆਪਾਂ ਲਾਈਵ ਕਲਾਸਿਸ ਇੱਥੇ ਲੈਣੀਆਂ ਸਟਾਰਟ ਕਰ ਦੇਵਾਂਗੇ। ਅਤੇ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ ਜੋ ਵੀ ਕੈਂਡੀਡੇਟਸ ਹਨ ਜਿਨ੍ਹਾਂ ਨੇ ਉਹ ਚੈਨਲ ਸਬਸਕ੍ਰਾਈਬ ਕੀਤਾ ਹੈ, ਉਹ ਲਾਹਾ ਲੈਣ ਦੇ ਲਈ Sekhon Smart Classes ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲੈਣ, ਕਿਉਂਕਿ ਇੱਥੇ ਵੀ ਉਸ ਤੋਂ ਯੂਨੀਕ ਵੀਡੀਓਜ਼ ਤੁਹਾਨੂੰ ਮਿਲ ਸਕਦੀਆਂ ਹਨ। ਉੱਧਰ ਵੀ ਮਿਲਣਗੀਆਂ ਤੇ ਇੱਧਰ ਉਸ ਤੋਂ ਯੂਨੀਕ ਵੀ ਮਿਲ ਸਕਦੀਆਂ ਹਨ। ਤਾਂ ਦੋਸਤੋ ਮਿਲਦੇ ਹਾਂ ਆਪਾਂ ਕੱਲ੍ਹ ਨੂੰ, ਤਦ ਤੱਕ ਲਈ ਦੋਸਤੋ ਸਤਿ ਸ਼੍ਰੀ ਅਕਾਲ ਜੀ।